ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਜਿੰਦਾਬਾਦ ਸੀ, ਹੈ ਤੇ ਹਮੇਸ਼ਾ ਰਹੇਗੀ। ਜੀ ਹਾਂ, ਇਸੀ ਗੱਲ ਦੀ ਉਦਾਹਰਣ ਵੀ ਐਤਕੀ ਪੰਜਾਬ ਦੇ ਹੜ੍ਹਾਂ 'ਚ ਦੇਖਣ ਨੂੰ ਮਿਲੀ ਹੈ, ਜਿੱਥੇ ਅੱਧੇ ਦੇ ਕਰੀਬ ਪੰਜਾਬ ਦੇ ਇਲਾਕੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ, ਤਾਂ ਉੱਥੇ ਹੀ ਚਾਹੇ ਉਹ ਲੰਗਰ ਦੀ ਸੇਵਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਸੇਵਾ ਹੋਵੇ, ਪੰਜਾਬ ਨੇ, ਪੰਜਾਬੀਆਂ ਨੇ ਇੱਕ ਦੂਜੇ ਦਾ ਸਾਥ ਜ਼ਰੂਰ ਦਿੱਤਾ। ਜੀ ਹਾਂ, ਸ਼ਾਇਦ ਇਹਨੂੰ ਦੇਖਦੇ ਹੋਇਆ ਹਲਕਾ ਸਾਹਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ ਨੇ ਵੀ ਜੋ ਕਿਹਾ ਉਹ ਕਰਕੇ ਦਿਖਾਇਆ। ਜੀ ਹਾਂ, ਹੇਮਰਾਜ ਰਾਜੀ ਨੇ ਐਲਾਨ ਕੀਤਾ ਸੀ ਕਿ ਉਹ ਪੰਜ ਹਜ਼ਾਰ ਲੀਟਰ ਡੀਜ਼ਲ ਸਸਰਾਲੀ ਵਿਖੇ ਜਾ ਕੇ ਜਿਹੜੀ ਉੱਥੇ ਜੇਸੀਬੀ ਅਤੇ ਹੋਰ ਮਸ਼ੀਨਾਂ ਕੰਮ ਕਰ ਰਹੀਆਂ ਨੇ ਤਾਂ ਕਿ ਪੰਜਾਬ ਮੁੜ ਦੁਬਾਰਾ ਪੈਰਾਂ ਤੇ ਆ ਸਕੇ, ਉਹਦੀ ਸਹਾਇਤਾ ਕਰ ਸਕਣ, ਮਦਦ ਕਰ ਸਕਣ, ਉਹਨੂੰ ਲੈ ਕੇ ਉਹਨਾਂ ਦਾ ਪਹਿਲਾ ਤਿੰਨ ਹਜ਼ਾਰ ਲੀਟਰ ਵਾਲਾ ਇੱਕ ਡੀਜ਼ਲ ਦਾ ਟੈਂਕਰ ਸਸਰਾਲੀ ਪਿੰਡ ਵਿਖੇ ਮੌਕੇ ਤੇ ਪਹੁੰਚ ਗਿਆ, ਜਿੱਥੇ ਹੇਮਰਾਜ ਰਾਜੀ ਨੇ ਕਿਹਾ ਕਿ ਇਹ ਦੇਖੋ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਮਦਦ ਦੇ ਨਾਲ ਜੋ ਉਹਨਾਂ ਨੇ ਕਿਹਾ ਸੀ ਉਹ ਉਹਨਾਂ ਨੇ ਕਰਕੇ ਦਿਖਾਇਆ ਤੇ ਹੁਣ ਪੰਜ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਉਹ ਨਿਭਾ ਰਹੇ ਹੈ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਤੇ ਹੇਮਰਾਜ ਰਾਜੀ ਸਭ ਦੀ ਸੋਚ ਇਹੀ ਹੈ ਕਿ ਵੱਧ ਤੋਂ ਵੱਧ ਪੰਜਾਬ ਨੂੰ ਮੁੜ ਦੁਬਾਰਾ ਲੀਹ ਤੇ ਲੈ ਕੇ ਆਇਆ ਜਾਵੇ, ਕਿਉਂਕਿ ਜੋ ਇਹ ਕੁਦਰਤ ਦੀ ਪ੍ਰਕੋਪੀ ਹੋਈ ਹੈ, ਜੋ ਇਹ ਕੁਦਰਤ ਦੀ ਮਾਰ ਪਈ ਹੈ, ਜੋ ਪੰਜਾਬ ਦੇ ਇਲਾਕੇ ਪਾਣੀ 'ਚ ਡੁੱਬੇ ਨੇ, ਹੁਣ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਮੁੜ ਦੁਬਾਰਾ ਸੁਰਜੀਤ ਕਰਨ ਵਾਸਤੇ ਜੋ ਕੁਝ ਵੀ ਕੀਤਾ ਜਾਏਗਾ ਉਹ ਕਰਨਗੇ। ਸ਼ਾਇਦ ਇਹਨੂੰ ਲੈ ਕੇ ਹੀ ਸਾਹਨੇਵਾਲ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਹੇਮਰਾਜ ਰਾਜੀ, ਉਹਨਾਂ ਨੇ ਇਹ ਪੰਜ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਨਿਭਾਈ ਹੈ, ਜਾਣੀ ਕਿ ਕਹਿਣੀ ਕਰਨੀ ਕਥਨੀ 'ਚ ਉਹਨਾਂ ਦੇ ਕੋਈ ਵੀ ਫਰਕ ਨਹੀਂ ਰਿਹਾ। ਸੋ ਸ਼ਾਬਾਸ਼ ਬਣਦੀ ਹੈ ਕਿਤੇ ਨਾ ਕਿਤੇ ਹੇਮਰਾਜ ਰਾਜੀ ਵਰਗੇ ਹੋਣਹਾਰ ਲੋਕਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸਾਹਨੇਵਾਲ ਦੇ ਸਰਸਾਲੀ ਬੰਨ ਤੇ ਜਿੱਥੇ ਡੀਜ਼ਲ ਦੀ ਸੇਵਾ, ਜੋ ਅੱਜ ਸਵੇਰਾ ਮੈਨੂੰ ਮੇਰੇ ਵੀਰ ਦਾ ਕਿਸੇ ਦਾ ਫੋਨ ਆਇਆ ਤਾਂ ਬਾਈ ਵੀ ਡੀਜ਼ਲ ਦੀ ਸੇਵਾ ਤੁਸੀਂ ਕਰਨੀ ਹੈ। ਮੈਂ ਆਪਣੇ ਵੱਲ ਤੋਂ, ਟੀਮ ਹਰਦੀਪ ਸਿੰਘ ਮੁੰਡੀਆਂ ਜੀ ਵੱਲ ਤੋਂ ਪੰਜ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਕਰ ਰਿਹਾ। ਤਿੰਨ ਹਜ਼ਾਰ ਲੀਟਰ ਦਾ ਕਾਕਾ ਦਿਖਾਉਣ ਵਾਲਾ ਟੈਂਕ, ਤਿੰਨ ਹਜ਼ਾਰ ਲੀਟਰ ਦਾ ਡੀਜ਼ਲ ਦਾ ਟੈਂਕ ਖੜਾ ਜੀ। ਇਹ ਤੋਂ ਬਾਅਦ ਦੋ ਹਜ਼ਾਰ ਲੀਟਰ ਹੋਰ ਆ ਜਾਊਗਾ। ਮੈਂ ਅੱਜ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੂੰ ਅੱਜ ਮੈਂ ਬੇਨਤੀ ਕਰਦਾ ਹਾਂ, ਅੱਜ ਸਾਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਜਿੱਥੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਪੂਰੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਕੁਦਰਤੀ ਕਹਿਰ ਦੇ ਨਾਲ ਸਾਡੇ ਪੰਜਾਬ ਦਾ ਨੁਕਸਾਨ ਹੋਇਆ, ਅੱਜ ਉਹ ਪੰਜਾਬ ਅੱਜ ਉਹ ਪੰਜਾਬ ਜਿਹੜਾ ਦੁਨੀਆ ਦਾ ਅੰਨਦਾਤਾ ਹੈ, ਜਿਹੜਾ ਜਿੱਥੇ ਦੁਨੀਆ ਦੇ ਕਿਸੇ ਕੋਨੇ ਤੇ ਜਾ ਕੇ ਵੀ ਪੰਜਾਬੀ ਜਿਹੜੇ ਖੜਦੇ ਆ, ਆਓ ਅੱਜ ਉਹਨਾਂ ਪੰਜਾਬੀਆਂ ਦੀ ਅਸੀਂ ਮਦਦ ਕਰੀਏ। ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਜਿੱਦਣ ਦੇ ਕੁਦਰਤੀ ਕਹਿਰ ਆਇਆ ਉਦੋਂ ਦੇ ਨਾਲ ਹੈ, ਸਾਰੀ ਸੇਵਾ ਕਰਦੀ ਹੈ। ਮੈਂ ਵੀ ਅੱਜ ਸੇਵਾ ਕਰਨ ਦੇ ਲਈ ਆਪਣੀ ਸਾਰੀ ਮੰਤਰੀ ਸਾਹਿਬ ਦੀ ਟੀਮ ਦੇ ਨਾਲ ਇੱਥੇ ਡੀਜ਼ਲ ਦੀ ਸੇਵਾ ਚੱਲਦੀ ਪਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿੰਨੇ ਵੀ ਸਰਸਾਲੀ ਅੱਜ ਬੰਨ੍ਹ ਤੇ, ਕੋਈ ਹਰਿਆਣੇ ਤੋਂ, ਕੋਈ ਯੂਪੀ ਤੋਂ, ਕੋਈ ਲੁਧਿਆਣੇ ਦੇ ਵੱਖ-ਵੱਖ ਪਿੰਡਾਂ ਤੋਂ ਆ ਕੇ ਸੇਵਾ ਕਰਦੇ ਸਮਾਜ ਸੇਵੀ, ਅੱਜ ਮਾਣ ਮਹਿਸੂਸ ਕਰਦੇ ਇਹਨਾਂ ਦਾ ਵੀ ਜਿਹੜੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅੱਜ ਸੇਵਾ ਕਰਦੇ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।